ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਵਿਜੀਲੈਂਸ ਵਿਭਾਗ ਨੇ ਇੱਕ ਪਟਵਾਰੀ ਨੂੰ ਜ਼ਮੀਨ ਦੀ ਨਿਸ਼ਾਨਦੇਹੀ ਬਦਲੇ ਕਿਸਾਨ ਪਾਸੋਂ 2500 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਕਿਸਾਨ ਅਮਰੀਕ ਸਿੰਘ ਨੇ ਦੱਸਿਆ ਕਿ ਜ਼ਮੀਨ ਦੀ ਨਿਸ਼ਾਨਦੇਹੀ ਵਾਸਤੇ ਉਹ ਜਦ ਪਟਵਾਰੀ ਦੇ ਦਫ਼ਤਰ ਦੇ ਚੱਕਰ ਕੱਢ-ਕੱਢ ਕੇ ਥੱਕ ਗਿਆ ਤਾਂ ਪਟਵਾਰੀ ਨੇ ਨਿਸ਼ਾਨਦੇਹੀ ਬਦਲੇ 3000 ਰੁਪਏ ਦੀ ਮੰਗ ਕੀਤੀ, ਜਿਸ ਤੋਂ ਬਾਅਦ 2500 ਰੁਪਏ ਵਿੱਚ ਸੌਦਾ ਤੈਅ ਹੋ ਗਿਆ। ਇਸ ਤੋਂ ਬਾਅਦ ਵਿਜੀਲੈਂਸ ਵਿਭਾਗ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤਾਂ ਉਹਨਾਂ ਵੱਲੋਂ ਪਟਵਾਰੀ ਮਨਜੀਤ ਸਿੰਘ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ।
ਮੈਂ ਇਹਦੇ ਕੋਲ ਨਿਸ਼ਾਨਦਾਹੀ ਵਾਸਤੇ ਗਿਆ ਵਾਂ ਤੇ ਇਹਨੇ ਮੇਰੇ ਕੋਲ ਪੈਸਿਆਂ ਦੀ ਮੰਗ ਕੀਤੀ ਆ, ਤੇ ਮੈਂ ਮੁੜ ਕੇ ਐਸਪੀ ਸਾਹਿਬ ਨੂੰ ਮਿਲਿਆ ਆਣ ਕੇ, ਤੇ ਇਹਨਾਂ ਨੇ ਆਖਿਆ ਵੀ ਚਲੋ ਕੋਈ ਨਹੀਂ, ਵੇਖ ਲਿਆ। ਤੇ ਜਦ ਮੈਂ 3000 ਮੰਗਦਾ ਸੀ ਤੇ ਮੈਂ ਇਹਨੂੰ ਆਖਿਆ ਵੀ ਮੈਂ ਗਰੀਬ ਬੰਦਾ, 2500 ਰੁਪਈਆ, ਤੇ ਇਹਨੂੰ ਮੈਂ ਜਾ ਕੇ 2500 ਵਿਖਾ ਲਿਆ। ਇਹਨੇ ਉਸੇ ਵੇਲੇ ਫੜ ਕੇ ਖੀਹ 'ਚ ਪਾ ਲਿਆ ਖੱਬੀ ਜੇਬ ਦੇ ਵਿੱਚ, ਤੇ ਮੈਨੂੰ ਆਂਦਾ ਚੱਲ ਤੇਰਾ ਕੰਮ ਕਰ ਦਿੰਦੇ ਆ। ਉਧਰੋਂ ਇਹ ਗਏ ਹੋਏ ਨਾਲ ਮੁਲਾਜ਼ਮ, ਇਹਨਾਂ ਉਹਨੂੰ ਫੜ ਲਿਆ। ਮੇਰੇ ਕੋਲ 20 ਫੇਰੇ ਮਾਰੇ ਹੋਣੇ। ਮੈਂ ਬਿਲਕੁਲ ਸਹੀ ਹੈ, ਮੈਂ ਕੋਈ ਗਲਤ ਕੰਮ ਥੋੜ੍ਹਾ ਕਰਾਉਣਾ, ਮੈਂ ਤਾਂ ਆਪਣੀ ਜ਼ਮੀਨ ਦੀ ਨਿਸ਼ਾਨਦੇਹੀ ਕਰਾਉਣੀ ਸੀ। ਮਨਜੀਤ ਸਿੰਘ, ਹਾਂਜੀ ਹਾਂਜੀ। 30 ਤਰੀਕ ਨੂੰ ਇਹਦੀ ਰਿਟਾਇਰਮੈਂਟ ਆ, 30 ਤਰੀਕ ਨੂੰ ਇਸ ਨੂੰ।
ਉਧਰ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਅਮਰੀਕ ਸਿੰਘ ਦੀ ਸ਼ਿਕਾਇਤ ਮਿਲੀ ਸੀ, ਜਿਸ ਤੇ ਪਟਵਾਰੀ ਮਨਜੀਤ ਸਿੰਘ ਨੂੰ ਜਾਲ ਵਿਛਾ ਕੇ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ।
ਵਾਸੀ ਰਣੀਏ ਨੇ ਆਪਣੀ ਘਰ ਦੀ ਮਾਲਕੀ ਜ਼ਮੀਨ ਦੀ ਨਿਸ਼ਾਨਦੇਹੀ ਲੈਣੀ ਸੀ, ਜਿਹਦੇ ਸੰਬੰਧ 'ਚ ਉਹਨੇ ਮਨਜੀਤ ਸਿੰਘ ਪਟਵਾਰੀ ਮਾਲ ਹਲਕਾ ਰਣੀਆ ਨਾਲ ਗੱਲ ਕੀਤੀ, ਜਿਹਨੇ 3000 ਰੁਪਏ ਦੀ ਡਿਮਾਂਡ ਕੀਤੀ ਕਿ ਅਸੀਂ 3000 ਲੈ ਕੇ ਤੁਹਾਡੀ ਨਿਸ਼ਾਨਦੇਹੀ ਦਿਆਂਗੇ, ਜੋ 2500 ਰੁਪਏ ਦੇ ਵਿੱਚ ਗੱਲ ਪੱਕੀ ਹੋ ਗਈ। ਅੱਜ ਉਹਨੇ ਭਾਈ ਅਮਰੀਕ ਸਿੰਘ ਨੂੰ ਉੱਥੇ ਬੁਲਾਇਆ ਸੀ ਪੈਸੇ ਲੈਣ ਦੇ ਲਈ, ਤਾਂ ਉਹਨੇ ਆ ਕੇ ਸਾਨੂੰ ਪਹਿਲਾਂ ਵਿਜੀਲੈਂਸ ਡਿਪਾਰਟਮੈਂਟ ਦੇ ਕੋਲ ਸ਼ਿਕਾਇਤ ਕੀਤੀ ਕਿ ਉਹ ਮੇਰੇ ਤੋਂ ਰਿਸ਼ਵਤ ਮੰਗ ਰਿਹਾ ਨਿਸ਼ਾਨਦੇਹੀ ਦੇਣ ਦੇ ਬਦਲੇ 'ਚ। ਉਹ ਅੱਜ ਅਸੀਂ ਸਾਡੀ ਵਿਜੀਲੈਂਸ ਟੀਮ ਨੇ ਸਮੇਤ ਮੇਰੇ ਉੱਥੇ ਜਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ, ਜੋ ਮੌਕੇ 'ਤੇ ਸਾਨੂੰ ਜਿਹੜੀ 2500 ਰੁਪਈਆ ਉਹਨੇ ਰਿਸ਼ਵਤ ਲਈ ਸੀ ਉਹ ਬਰਾਮਦ ਹੋ ਗਈ ਹੈ, ਜਿਹੜੀ ਅਗਲੀ ਕਾਰਵਾਈ ਪ੍ਰੋਸੈਸ ਵਿੱਚ ਚੱਲ ਰਹੀ ਹੈ। 6 ਕਨਾਲਾਂ 17 ਮਰਲੇ, ਸ਼ਾਇਦ 7 ਮਰਲੇ, 17।
ਜ਼ਿਕਰਯੋਗ ਹੈ ਕਿ ਰਿਸ਼ਵਤ ਦੀ ਬਲੀ ਚੜਿਆ ਇਹ ਪਟਵਾਰੀ ਇਸੇ ਮਹੀਨੇ ਹੀ ਸੇਵਾ ਮੁਕਤ ਹੋਣ ਜਾ ਰਿਹਾ ਸੀ। ਆਪਣੇ ਕਾਰਜਕਾਲ ਦੇ ਅਖੀਰਲੇ ਦਿਨਾਂ ਵਿੱਚ ਕੀਤੀ ਬਜਰ ਗਲਤੀ ਸ਼ਾਇਦ ਹੀ ਆਰੋਪੀ ਪਟਵਾਰੀ ਭੁਲਾ ਸਕੇ। ਗੁਰਦਾਸਪੁਰ ਤੋਂ ਬਿਊਰੋ ਰਿਪੋਰਟ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।